ਬਦਾਮ ਦਿੱਤੇ ਜਾਣੇ ਆ।
ਬੇਅੰਤ ਸਿੰਘ ਨੱਡਾ ਸਾਡਾ ਵੀਰ ਹੈ, ਪੰਜਾਬ ਪੁਲਿਸ ਦਾ ਜਵਾਨ ਹੈ। ਕਹਿੰਦਾ ਵੀ ਮਾਹਲੇ ਦੀਆਂ ਤਿੰਨ ਕਬੱਡੀਆਂ ਤੇ ਬੇਅੰਤ ਵੀਰ ਆਪਾਂ 1000 ਰੁਪਇਆ ਲਾ ਦਿੰਨੇ ਆ।
ਉਧਰ ਉਧਰ ਰੁਪਿੰਦਰ, ਲਾਡੀ ਸਰਪੰਚ ਹੈ, ਕਹਿੰਦੇ ਹਾਕਮ ਵਾਲੀਏ Jaggu ਦੇ ਤਿੰਨ ਜੱਫੇ 2100 ਰੁਪਏ ਦੇ ਆ।
ਗੋਬਿੰਦਪੁਰੀਆ ਮਾਹਲਾ।
ਆ ਬੁੱਗਾ ਆ ਗਿਆ ਚੱਠਿਆਂ ਵਾਲਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ। ਸੇਵਕ ਸਰਪੰਚ ਪੁਲਸੀਆ ਹਰਿਆਣੇ ਤੋਂ, ਉਹ ਕਹਿੰਦਾ ਵੀ ਕੁਲਵੀਰ ਦੇ ਹਾਕਮ ਵਾਲੀਏ Jaggu ਦਾ ਪਰ ਜੱਫਾ 500 ਦਾ, ਹਾਕਮ ਵਾਲੀਏ Jaggu ਦਾ ਪਰ ਜੱਫਾ 500 ਦਾ।
ਸਿਰੇ ਦਾ ਮੈਚ ਹੈ, ਲੋਕ ਆਨੰਦ ਲੈ ਰਹੇ ਹੈ। 23 ਮਾਰਚ ਦਾ ਦਿਨ ਹੈ, ਝੁਨੀਰ ਦਾ ਮੇਲਾ ਖੇਡਿਆ ਜਾ ਰਿਹਾ ਹੈ, 12ਵੇਂ ਸਾਲ ਦਾ ਕਬੱਡੀ ਕੱਪ ਹੈ। ਫਿੱਡੂ ਕਿਹੜੇ ਪਾਸੇ ਪੁੱਜ ਗਿਆ?
ਉਧਰ ਕੁਲਵੀਰ ਦੇ ਤਿੰਨ ਜੱਫੇ ਥਾਣਾ ਬੋਹਾ, ਇਹ ਸਾਰੀ ਪੁਲਿਸ ਵੱਲੋਂ 1100 ਰੁਪਏ ਦੇ ਆ। Kulveer jattane ਵਾਲੇ ਦੇ ਤਿੰਨ ਜੱਫੇ। ਆ ਕਹਿੰਦੇ ਗੋਬਿੰਦਪੁਰੀਆ ਮਾਹਲਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ। ਹਾਕਮ ਵਾਲੀਏ, ਆਓ Jaggu ਦੇ ਨਾਲ ਹੱਥ ਜੋੜੀਆਂ ਹੋ ਗਈਆਂ, ਹੋ ਗਈਆਂ, ਹੋ ਗਈਆਂ। ਆ ਹੁੰਦੀ ਹੈ ਕਬੱਡੀ, ਆ ਹੁੰਦੀ ਹੈ ਸਪੋਰਟਸਮੈਨਸ਼ਿਪ, ਆ ਹੁੰਦਾ ਪਿਆਰ। ਖੂਨਣਾ ਵਾਲੇ ਗੁਰਵਿੰਦਰ ਦੀ ਰੇਡ ਆ, ਰੁਪਿੰਦਰ ਕਰ ਗੱਲ।
ਲਓ ਗੁਰਵਿੰਦਰ ਸਿੰਘ ਖੂਨਣ ਪਿੰਡ ਵਾਲਾ ਮੇਰੇ ਵੀਰੋ, ਫਤਿਹਾਬਾਦ ਦਾ ਇਲਾਕਾ ਹੈ, ਸੰਧੂਆਂ ਦਾ ਮੁੰਡਾ। ਆਓ ਸਾਹਮਣੇ ਸਕੇ ਭਰਾ ਕੰਨੀਆਂ ਤੇ ਖੜੇ ਹੈ, ਇੱਕ ਪਾਸੇ ਰਣੀਆਂ ਔਰ ਦੂਜੇ ਪਾਸੇ ਗੁਰਵਿੰਦਰ। ਗਿਆ ਤੇ ਬੜੇ ਵਧੀਆ ਤਰੀਕੇ ਨਾਲ ਹੈ ਪੱਟ ਨੂੰ, ਪਰ ਮੈਟ ਵਾਲੀ ਕਬੱਡੀ ਦਾ ਤੇ ਮੇਰੇ ਵੀਰੋ ਮਿੱਟੀ ਵਾਲੀ ਕਬੱਡੀ ਦਾ ਥੋੜਾ ਫਰਕ ਹੈ। ਔਰ ਸਾਹਮਣੇ ਵੇਖਦਾ ਹੈ, ਬਹੁਤ ਤਕੜਾ ਮੁਕਾਬਲਾ ਹੈ, ਠੱਠ ਵੱਜਿਆ ਪਿਆ ਹੈ ਝੁਨੀਰ ਦੇ ਇਸ ਖੇਡ ਮੇਲੇ ਤੇ। ਦੁਨੀਆ ਕਹਿੰਦੇ ਦੂਰ ਦੁਰਾਡੇ ਤੋਂ ਪੁੱਜੀ ਹੋਈ ਹੈ। ਚੱਲ ਵੀ ਨੌਜਵਾਨਾ, ਕੌਣ ਕਬੱਡੀ ਪਾਊਗਾ?
ਓ ਬੱਲੇ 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 ਰੁਪਿੰਦਰ, ਆ ਤੇ ਕਹਿੰਦੇ ਅਮਿਤਾਭ ਬੱਚਨ ਜਾਂ ਕਹਿੰਦੇ ਅਭਿਸ਼ੇਕ ਬੱਚਨ ਤੇ ਐਸ਼ਵਰਿਆ ਰਾਏ ਵੀ ਹੋ ਸਕਦਾ ਵੀ ਵੈਬਸਾਈਟ ਖੋਲ੍ਹੀ ਬੈਠੀ ਹੋਵੇ। ਸਾਡੀ ਟੀਮ ਦਾ ਅੱਜ ਰਣ ਸਿੰਘ ਜੱਫੇ ਲਾ ਰਿਹਾ ਹੈ, ਸਾਡੀ ਟੀਮ ਦਾ ਰਣ ਸਿੰਘ ਜੱਫੇ ਲਾ ਰਿਹਾ। ਉਹ ਗੋਬਿੰਦਪੁਰੀਏ ਨੇ ਫੇਰ ਮੋੜਤੀ ਹੈ।
ਆਹ ਗੋਬਿੰਦਪੁਰੀਏ ਨੇ ਕਹਿੰਦੇ ਦੁਬਾਰਾ ਫੇਰ ਮੋੜਤੀ। 14 ਸਾਲ ਦਾ ਤਜਰਬਾ ਰੱਖਦਾ ਪੁਲਸੀਆ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਖੇਡਣ ਦਾ। 14 ਸਾਲ ਥੋੜੇ ਨਹੀਂ ਹੁੰਦੇ, 1, 2, 3 ਸਾਲਾਂ ਦੀ ਗੱਲ ਨਹੀਂ, ਪਰ ਇਹ 14 ਸਾਲਾਂ ਤੋਂ ਤਕੜਾ ਹੀ ਖੇਡਦਾ ਆ ਰਿਹਾ ਹੈ ਨੌਜਵਾਨ ਮੇਰੇ ਵੀਰੋ। ਮਾਹਲਾ ਗੋਬਿੰਦਪੁਰੇ ਵਾਲਾ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਆਓ ਸਾਹਮਣੇ ਅਗਲੀ ਕਬੱਡੀ ਫੇਰ ਖੇਡ ਮੈਦਾਨ ਦੇ ਵਿੱਚ ਮੇਰੇ ਪੰਜਾਬੀ ਵੀਰੋ, ਚਾਰ ਜਾਫਿਆਂ ਤੇ ਬੋਲ ਦਿੱਤਾ ਧਾਵਾ। ਇੱਕ ਪਾਸੇ ਕਹਿੰਦੇ 2 ਨੰਬਰ ਤੋਂ ਧਿਆਨਾ, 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 ਉਹ ਧਿਆਨੇ ਦਾ ਜੱਫਾ ਵਧੀਆ ਲੱਗਿਆ ਮਾਨਸਾ ਵਾਲਿਓ। ਇੱਕ ਗੱਲ ਦੱਸਾਂ।